ਅੱਜ ਸਾਨੂੰ ਸਵੇਰੇ ਕਰੀਬ 9:30, 10 ਵਜੇ ਜਿਹੜਾ ਇੱਕ ਇਨਫੋਰਮੇਸ਼ਨ ਆਈ ਕਿ ਟਿਵਾਣਾ ਵਿੱਚ ਇੱਕ ਆਕਾਸ਼ਦੀਪ ਨਾਂ ਦਾ ਲੜਕਾ, ਜਿਹੜਾ 25 ਕੁ ਸਾਲ ਉਮਰ ਹੈ, ਉਹਦੀ ਡਰੱਗ ਓਵਰਡੋਜ਼ ਨਾਲ ਜਿਹੜੀ ਡੈਥ ਹੋ ਗਈ ਆ। ਸੋ ਅਸੀਂ ਸਾਡੀ ਇਮੀਡੀਏਟਲੀ ਉੱਥੇ ਪਾਰਟੀ ਡੀਐਸਪੀ ਸਾਹਿਬ ਪਹੁੰਚੇ, ਇਹਨਾਂ ਨੇ ਜਾ ਕੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ। ਜਦੋਂ ਉੱਤੇ ਪੇਰੈਂਟਸ ਤੋਂ ਪਤਾ ਕੀਤਾ, ਸੱਜੇ ਖੱਬੇ ਪਤਾ ਕੀਤਾ ਤੇ ਇਹ ਪਤਾ ਲੱਗਾ ਕਿ ਜਿਹੜਾ ਇਹਨੂੰ ਜਿਹੜਾ ਡਰੱਗ ਦੇਣ ਵਾਲਾ ਜਿਹੜਾ ਉਹ ਜਰਨੈਲ ਸਿੰਘ, ਨਾਲ ਇਹਦੇ ਤਿੰਨ ਜਿਹੜੇ ਵਿਅਕਤੀ ਅਕਿਊਜ਼ਡ ਹੋਰ ਨੇ। ਅਸੀਂ ਤਿੰਨਾਂ ਤੇ ਹੀ ਜਿਹੜਾ FIR lodge ਕੀਤੀ। FIR lodge ਕੇ ਤਫਤੀਸ਼ ਸ਼ੁਰੂ ਕੀਤੀ ਤੇ ਇਹਨਾਂ ਨੂੰ ਅਸੀਂ ਇਹਨਾਂ ਦੇ ਘਰਾਂ ਤੇ ਵਗੈਰਾ ਰੇਡ ਕੀਤੇ ਤੇ ਸਾਨੂੰ ਇਹ ਜਰਨੈਲ ਸਿੰਘ ਜਿਹੜਾ ਇਹ ਸਾਨੂੰ ਮਿਲ ਗਿਆ। ਜਰਨੈਲ ਸਿੰਘ ਨੂੰ ਅੱਗੇ ਜਦੋਂ ਅਸੀਂ ਮੁਕੱਦਮੇ 'ਚ ਪੁੱਛਗਿੱਛ ਕਰਨ ਕੀਤੀ ਤੇ ਇਹਨਾਂ ਜਿਹੜੇ ਦੂਸਰੇ ਸਾਥੀਆਂ ਦਾ ਵੀ ਨਾਂ ਲਿਆ ਕਿ ਸਿਵਾਜਕੇ ਵਾਲੀ ਸਾਈਡ ਤੇ ਕਿਤੇ ਲੋਕੇਸ਼ਨ ਦੱਸੀ। ਉੱਥੇ ਸਾਡੇ DSP Sahib along with police party ਜਿਹੜੇ ਜਾ ਰਹੇ ਸੀ, ਜਦੋਂ ਸਿਵਾਜਕੇ ਦੇ ਨਹਿਰ ਕ੍ਰਾਸ ਕੀਤੀ, ਉੱਥੇ ਸਾਹਮਣੇ ਸਾਈਡ ਤੋਂ ਰੋਡ ਨਾਰੋ ਸੀਗਾ, ਗੱਡੀ ਆਈ, ਗੱਡੀ ਸਟਾਪ ਕੀਤੀ ਆਪਣੀ। ਇਹ ਜਿਹੜਾ ਗੱਡੀ ਦੀ ਬਾਰੀ ਚੋਂ ਖੁੱਲ੍ਹ ਕੇ ਭੱਜਣ ਲੱਗਾ ਸੀਗਾ, ਖੇਤਾਂ ਵਾਲੀ ਸਾਈਡ ਨੂੰ ਝੋਨਾ ਵਗੈਰਾ ਲੱਗਾ ਸੀਗਾ। ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਰੁਕਿਆ ਨਹੀਂ। ਫਿਰ ਸਾਡੇ ਇੱਕ ਮੁਲਾਜ਼ਮ ਨੇ ਜਿਹੜਾ ਉਹਦੇ ਕੋ ਇਹਨੂੰ ਇਹ ਏਅਰ ਦੇ ਵਿੱਚ ਜਿਹੜਾ ਇੱਕ ਫਾਇਰ ਕੀਤਾ, ਉਹ ਫਿਰ ਨਹੀਂ ਰੁਕਿਆ। ਫਿਰ ਇਹਦੇ ਲੈਗ ਸ਼ਾਟ ਕੀਤਾ, ਲੈਗ ਸ਼ਾਟ ਨਾਲ ਫਿਰ ਇਹ ਡਿੱਗ ਗਿਆ ਤੇ ਜਿਹੜਾ ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਦੁਬਾਰਾ ਜਿਹੜਾ ਫਿਰ ਇਹਨੂੰ ਗ੍ਰਿਫਤਾਰ ਕੀਤਾ। ਸੋ ਇਹ ਜਿਹੜਾ ਜਰਨੈਲ ਸਿੰਘ ਹੈ, ਇਹਦੇ ਖਿਲਾਫ ਕਰੀਬ ਚਾਰ ਮੁਕੱਦਮੇ ਦਰਜ ਹੈ। ਪਹਿਲਾਂ ਇੱਕ NDPS act ਦਾ, ਉਹਦੇ ਬਾਅਦ ਫਿਰ ਇੱਕ ਹੋਰ NDPS act ਦਾ, ਉਹਦੇ ਵਿੱਚ ਇਹਨਾਂ ਮੁਲਾਜ਼ਮਾਂ ਨਾਲ ਵੀ ਰੈਜ਼ਿਸਟੈਂਸ ਕੀਤੀ, ਉਹਨਾਂ ਦਾ ਵੀ ਇਹਨਾਂ ਆਪਣੀ ਡਿਊਟੀ 'ਚ ਵਿਘਨ ਪਾਇਆ ਸੀ, ਉਹ ਵੀ ਸੈਕਸ਼ਨ ਐਡ ਨੇ। ਇਸ ਤੋਂ ਬਾਅਦ ਇੱਕ ਅੱਜ ਜਿਹੜਾ ਇਹਦਾ 304 ਦਾ ਮੁਕੱਦਮਾ ਜਿਹੜਾ ਅਸੀਂ ਜਿਹੜਾ ਇਹਦੇ ਤੇ ਦਰਜ ਹੋਇਆ। ਇਸ ਤੋਂ ਇਲਾਵਾ ਜਿਹੜਾ ਅਸੀਂ 100 ਜਿਹੜਾ ਹੁਣ ਜਿਹੜਾ ਇਹ ਜਿਹੜਾ ਭੱਜਣ ਲੱਗਾ ਸੀ, ਇਹਦੇ ਵਿੱਚ ਅਸੀਂ 262 BNS ਦਾ ਜਿਹੜਾ FIR lodge ਕੀਤੀ ਹੈ। ਸੋ ਇਹ ਕ੍ਰਿਮੀਨਲ ਬੰਦਾ, ਇਹਦੇ ਚਾਰ ਜਿਹੜੇ ਮੁਕੱਦਮੇ ਜਿਹੜੇ ਇੱਥੇ ਦਰਜ ਨੇ।
ਸਰ, ਜੇ ਆਪਾਂ ਗੱਲ ਕਰੀਏ ਇਸ ਉਕਤ ਵਿਅਕਤੀ ਤੇ, ਕਿ ਇਹ ਪਹਿਲਾਂ ਸਜ਼ਾ ਨਹੀਂ ਭੁਗਤ ਚੁੱਕਿਆ, ਜੇਲ੍ਹ ਦੇ ਵਿੱਚ ਇਹਨੂੰ ਭੇਜਿਆ ਨਹੀਂ ਗਿਆ?
ਵੇਖੋ, ਸਾਰਾ ਪਰਚੇ ਦਰਜ ਹੈ, ਸਾਰਾ ਜੇਲ੍ਹ ਚੋਂ ਫਿਰ ਬੇਲ ਆਊਟ ਹੋ ਕੇ ਆ ਜਾਂਦੇ ਆ, ਲੇਕਿਨ ਕੰਮ ਇਹ ਜਿਹੜਾ ਇਹ ਕਰਦਾ ਸੀਗਾ, ਲੁਕ ਛਿਪ ਕੇ ਕਰਦਾ ਸੀਗਾ। ਪਰ ਸਾਡਾ ਹੁਣ ਇਹੀ ਹੈ ਵੀ ਹੁਣ ਸਾਡਾ ਇਹਨਾਂ ਦੇ ਪਿੱਛੇ ਹੀ ਅਸੀਂ ਮਤਲਬ ਵੀ ਇਹਨਾਂ ਦੇ ਬਿਲਕੁਲ ਇਹਨਾਂ ਨੂੰ ਆਪਾਂ ਸਪੇਅਰ ਨਹੀਂ ਕਰਾਂਗੇ। ਜਿਹੜਾ ਵੀ ਡਰੱਗ ਵੇਚਦਾ ਜਾਂ ਜਿਹੜਾ ਕੋਈ ਵੀ ਬੰਦਾ ਇਹਨਾਂ ਨੂੰ ਫਾਈਨਾਂਸ ਕਰਦਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਪਿੰਡ ਦੇ ਵਿੱਚ DIG ਵੀ ਆਏ ਨੇ, ਬੜੇ ਬੜੇ ਵੱਡੇ ਅਫਸਰ ਆਏ ਨੇ ਇੱਥੇ, ਮਤਲਬ ਸਾਡੇ ਡੀਐਸ ਦੇ ਜਲਾਲਾਬਾਦ ਦੇ ਪ੍ਰਸ਼ਾਸਨ, ਇਹ ਵੀ ਸਵੇਰੇ ਸ਼ਾਮ ਉੱਥੇ ਗੇੜਾ ਹੈ। ਫਿਰ ਇਹ ਜਦੋਂ ਫੜ ਕੇ ਪਰਚਾ ਦਿੰਦੇ ਨੇ, ਫਿਰ ਆ ਕੇ ਉਸੇ ਧੰਦੇ ਤੇ ਸ਼ੁਰੂ ਹੋ ਜਾਂਦੇ ਨੇ ਜੀ।
ਵੇਖੋ, ਇਹਦੇ ਵਿੱਚ ਕੀ ਹੈ, ਇਹ ਲੋਕ ਜੋ ਵਾਰ-ਵਾਰ ਜੁਰਮ ਦੇ ਕਰਨ ਦੇ ਆਦੀ ਹੈ, ਤਾਂਹੀਓ ਇਹਨਾਂ ਤੇ FIR ਦਰਜ ਹੁੰਦੀਆਂ। ਸੋ ਸਾਡੇ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਉਹ ਸ਼ੁਰੂ ਹੈ, ਨਿਰੰਤਰ ਹੈ, ਚੱਲ ਰਹੀ ਹੈ। ਹੁਣ ਜਿਹੜੀ ਦੂਜਾ ਐਸਪੈਕਟ ਇਹਦਾ ਹੈ ਵੀ ਜਿਹੜੇ ਜਿਹੜੇ ਲੋਕ ਇਹਦਾ ਜਿਹੜਾ ਨਸ਼ਈ ਬਣ ਚੁੱਕੇ ਆ, ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਵਾਸਤੇ ਜਿਹੜਾ ਇਹ ਸਿਚੁਏਸ਼ਨ ਚੋਂ ਜਿਹੜਾ ਨਿਕਲਣਾ ਜਿਹੜਾ ਬਹੁਤ ਔਖਾ ਹੈ। ਉਹਨਾਂ ਲਈ ਅਸੀਂ ਸਾਡਾ ਦੇਖੋ, ਪੰਜਾਬ ਗਵਰਨਮੈਂਟ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਸੀ ਉਹਨਾਂ ਨੇ ਬੜੇ ਵੈਲ ਡਿਫਾਈਨਡ ਜਿਹੜੇ ਓਟਸ ਕਲੀਨਿਕ ਹੈ, ਡੀ ਐਡਿਕਸ਼ਨ ਸੈਂਟਰ ਹੈ, ਜਿਨ੍ਹਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਹੁੰਦਾ ਵਾ।
ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ। ਬੰਦੇ ਜਾਣ, ਉੱਥੇ ਜਾ ਕੇ ਆਪਣੀ ਐਡਮਿਸ਼ਨ ਕਰਾਉਣ। ਜੇ ਉਹ ਚਾਹਵੇ ਤੇ ਉਹ ਡੀ ਐਡਿਕਸ਼ਨ ਸੈਂਟਰ ਦਾਖਲ ਹੋ ਜੇ, ਨਹੀਂ ਤੇ ਓਟ ਸੈਂਟਰ ਚਲ ਜਾਓ, ਫ੍ਰੀ ਮੈਡੀਸਨ ਮਿਲਦੀ ਆ। ਸੋ ਘੱਟੋ ਘੱਟ ਸਾਡੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਵੀ ਜਿਹੜੇ ਬੱਚੇ ਇੱਧਰ ਚੱਲ ਗਏ ਆ, ਜੇ ਉਹ ਨਹੀਂ ਆਖੇ ਲੱਗਦੇ ਸਾਨੂੰ ਦੱਸ ਦੇਣ, ਅਸੀਂ ਉਹਨਾਂ ਨੂੰ ਵਰਿਆ ਕੇ ਜਾਂ ਆਪਦੇ ਤਰੀਕੇ ਨਾਲ ਜਾ ਕੇ ਦਵਾਈ ਸ਼ੁਰੂ ਕਰਾਈਏ, ਰਾਦਰ ਕਿ ਜਦੋਂ ਉਹਨਾਂ ਦੀ ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ, ਫਿਰ ਉਹ ਬਲੇਮ ਦੇਣਾ ਸ਼ੁਰੂ ਕਰ ਲੈਂਦੇ ਵੀ ਲਓ ਜੀ ਇਹ ਨਹੀਂ ਕਰਦੇ ਕੁਛ, ਉਹ ਨਹੀਂ ਕਰਦੇ। ਸੋ ਪੇਰੈਂਟਸ ਦਾ ਵੀ ਫਰਜ਼ ਬਣਦਾ ਵਾ।
ਸਰ, ਕਈ ਅਜਿਹੇ ਮਾਮਲੇ ਆਏ ਨੇ, ਜੇ ਆਪਾਂ ਜਲਾਲਾਬਾਦ ਦੀ ਗੱਲ ਕਰੀਏ ਤਾਂ ਬਾਰਡਰ ਪੱਟੀ ਜੇ ਆਪਾਂ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪਿਛੜਾ ਹੈ। ਕਾਫੀ ਲੋਕ ਸੂਝਵਾਨ ਹੋਏ ਨੇ, ਪੜ੍ਹੇ ਲਿਖੇ ਵੀ ਇਸ ਚੀਜ਼ ਨੂੰ ਜਿਹੜੇ ਨਸ਼ੇ ਦੇ ਖਿਲਾਫ ਨੇ, ਪਰ ਜਿਨ੍ਹਾਂ ਨੂੰ ਇਹ ਆਦੀ ਹੋਗਾ ਨਸ਼ੇ ਦੇ, ਉਹਨਾਂ ਨੂੰ ਸੈਂਟਰ 'ਚ ਭੇਜਿਆ ਜਾਂਦਾ ਹੈ। ਸੈਂਟਰ ਦੇ ਵਿੱਚੋਂ ਆ ਕੇ ਉਹ ਫਿਰ ਇਸੇ ਦਲਦਲ ਦੇ ਵਿੱਚ ਫਸ ਜਾਂਦੇ ਨੇ। ਸਰ, ਇਹਦਾ ਕੀ ਮਤਲਬ ਸਮਝੀਏ?
ਵੇਖੋ, ਇਹਦਾ ਮਤਲਬ ਇਹ ਹੈ ਵੀ ਉਹਨੂੰ ਨਾ, ਜਿਹੜਾ ਬੰਦਾ ਸੈਂਟਰ 'ਚੋਂ 3 ਮਹੀਨੇ ਲਾ ਕੇ ਆ ਜਾਂਦਾ ਨਾ, ਉਹਨੂੰ ਇੱਕ ਤਾਂ ਦੀ will power ਚਾਹੀਦੀ ਆ, ਦੂਜਾ ਉਹਨੂੰ ਫੈਮਿਲੀ ਸਪੋਰਟ ਚਾਹੀਦੀ ਆ।
ਜੀ। ਜੀ। ਜੀ।
Will power ਤੇ ਫੈਮਿਲੀ ਸਪੋਰਟ ਮਿਲ ਜੇ ਤੇ ਉਹ ਬੰਦਾ ਫਿਰ ਦੁਬਾਰਾ ਨਹੀਂ ਉਧਰ ਜਾਂਦਾ। ਸੋ ਇਹ ਤੇ ਬੰਦੇ ਦੀਆਂ ਆਪ ਦੀਆਂ ਵੀ ਥੋੜੀਆਂ ਉਹਨੂੰ ਵੀ ਟਰਾਈ ਕਰਨੀ ਪਊਗੀ ਛੱਡਣ ਲਈ। ਬਾਕੀ ਸਾਡੇ ਵੱਲੋਂ ਵੇਖੋ ਪੂਰਾ ਸਾਥ ਹੈ। ਅਸੀਂ ਹੁਣ ਵੀ ਅਸੀਂ ਰਿਕੁਐਸਟ ਕਰਾਂਗੇ ਪਬਲਿਕ ਨੂੰ ਵੀ ਜਿਹੜੇ ਜਿਹੜੇ ਏਰੀਏ ਵਿੱਚ ਵੀ ਕੋਈ ਬੰਦਾ ਮਿਲਦਾ ਨਾ, ਉਹਨੂੰ ਕੋਈ ਡਰੱਗ ਐਡਿਕਟਸ ਮਿਲਦਾ, ਕੋਈ ਨਸ਼ਾ ਜਿਹੜਾ ਨਹੀਂ ਛੱਡ ਰਿਹਾ, ਕੋਈ ਤੰਗ ਕਰ ਰਿਹਾ ਪੇਰੈਂਟ ਨੂੰ, ਸਾਨੂੰ ਦੱਸਣ।
ਜੀ।
ਅਸੀਂ ਤੇ ਐਵਰੀਡੇ ਜਾ ਕੇ ਲੋਕਾਂ ਨਾਲ ਪਹੁੰਚ ਕਰ ਰਹੇ ਹਾਂ। ਹੁਣ ਜਿਹੜਾ ਅਸੀਂ ਪ੍ਰੋਜੈਕਟ ਆਸ ਸ਼ੁਰੂ ਕੀਤਾ ਹੋਇਆ, ਮੈਂ ਤੇ ਡੀਸੀ ਮੈਡਮ ਨੇ, ਜਿਹੜਾ ਆਪਾਂ ਪੰਜਾਬ ਦੇ ਵਿੱਚ ਫਸਟ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਆਸ, ਇਹਦੇ ਸਬੰਧ ਤੇ ਅਸੀਂ ਕਰੀਬ ਚਾਰ ਜਿਹੜੇ ਤਿੰਨ ਜਿਹੜੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਜਿਹੜੇ ਲਾ ਚੁੱਕੇ ਹਾਂ।
ਜੀ ਜੀ।
ਉਹਦੇ ਵਿੱਚ ਸਾਡਾ ਇਹੀ ਮਕਸਦ ਹੈ ਵੀ ਅਸੀਂ ਜਿਹੜੇ ਆਊਟਰੀਚ ਸੈਂਟਰਾਂ ਦੇ ਲਾਗੇ ਲਾਗੇ ਆਲੇ ਦੁਆਲੇ ਦੇ ਪਿੰਡ ਹੈ, ਜਿੱਥੇ ਕਿ ਉਹਨਾਂ ਦੀ 10 ਕਿਲੋਮੀਟਰ 12 ਕਿਲੋਮੀਟਰ ਹੈ, ਉੱਥੋਂ ਇਹ ਹਿਚਕਚਾਉਂਦੇ ਆ ਜਾਂ ਇਹ ਹੈਜੀਟੈਂਟ ਬਣ ਜਾਂਦੇ ਆ, ਨਸ਼ਾ ਉਹ ਛੱਡਣਾ ਨਹੀਂ ਚਾਹੁੰਦੇ ਜਾਂ ਛੱਡਣਾ ਚਾਹੁੰਦੇ, ਦਵਾਈ ਨਹੀਂ ਲੈਂਦੇ, ਉਹਨਾਂ ਨੂੰ ਅਸੀਂ ਜਾ ਕੇ ਆਪਾਂ ਐਡਵਾਈਸ ਕਰਦੇ ਹਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਯਾਰ ਤੁਸੀਂ ਆਓ, ਆਪ ਦਾ ਜਿਹੜਾ ਹੋਰ ਜੋ ਤੁਸੀਂ ਦੂਜੀਆਂ ਚੀਜ਼ਾਂ ਖਾਂਦੇ ਆ, ਤੁਸੀਂ ਉੱਥੋਂ ਆਪਣੀ ਦਵਾਈ ਲਓ, ਦਵਾਈ ਸ਼ੁਰੂ ਕਰਕੇ ਆਪਦਾ ਕਾਰੋਬਾਰ ਕਰੀ ਜਾਓ।
ਜੀ।
ਦਵਾਈ ਕੀ ਸਵੇਰੇ ਲਿਆਓ, ਸਾਰੀ ਦਿਹਾੜੀ ਭਾਵੇਂ ਤੁਸੀਂ ਕੰਮ ਕਰੋ।
ਸਰ, ਸਾਡੇ ਮਾਧਿਅਮ ਰਾਹੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਅਸੀਂ ਇਹੀ ਸੰਦੇਸ਼ ਦੇਵਾਂਗੇ ਵੀ ਸਾਡਾ ਜਿਹੜਾ ਇਹ ਲੜਾਈ ਹੈ, ਇਹ ਉਹਨਾਂ ਦੇ ਖਿਲਾਫ ਹੈ ਜਿਹੜੇ ਤੇ ਨਸ਼ਾ ਵੇਚਦੇ ਆ, ਸਪਲਾਇਰ ਹੈ ਜਾਂ ਜੋ ਵੀ ਹੈ ਸਮਗਲਰ, ਉਹਨਾਂ ਦੇ ਖਿਲਾਫ ਤੇ ਅਸੀਂ ਬਿਲਕੁਲ ਕੋਈ ਸਾਡੀ ਢਿੱਲ ਨਹੀਂ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ। ਜੀ ਜੀ।
ਦੂਜੀ ਸਾਡੀ ਇਹ ਵੀ ਰਿਕੁਐਸਟ ਹੈ ਕਿ ਜਿਹੜੇ ਨਸ਼ਾ ਪੀਂਦੇ ਆ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਪਾਓ, ਤੁਸੀਂ ਆ ਕੇ ਸਾਨੂੰ ਮਿਲੋ, ਸਾਨੂੰ ਦੱਸੋ।
ਜੀ।
ਨਹੀਂ ਤੁਸੀਂ ਨਹੀਂ ਦੱਸਣਾ ਤੇ ਕੋਈ ਨਾ ਕੋਈ ਪਿੰਡ ਦਾ ਬੰਦਾ ਲੈ ਜਾਓ, ਆਪ ਚੱਲ ਜਾਓ ਸਿੱਧੇ। ਸਾਡੇ ਓਟਸ ਕਲੀਨਿਕ ਬਣੇ ਆ, ਉੱਥੇ ਡੀ ਐਡਿਕਸ਼ਨ ਸੈਂਟਰ ਬਣੇ, ਉੱਥੇ ਜਾ ਕੇ ਮੈਡੀਸਨ ਸ਼ੁਰੂ ਕਰੋ। ਜੇ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਨੂੰ ਕੁਛ ਨਹੀਂ ਪੁੱਛਾਂਗੇ ਵੀ ਤੁਹਾਨੂੰ ਕਿੱਥੋਂ ਤੁਸੀਂ ਨਸ਼ਾ ਲਿਆਉਂਦੇ ਆ, ਕਿੱਥੋਂ ਤੁਸੀਂ ਪੀਂਦੇ ਆ।
ਉਹਦਾ ਕੋਈ ਮਤਲਬ ਨਹੀਂ, ਉਹ ਆ ਕੇ ਠੀਕ ਹੋਣ ਤਾਂ ਜੋ ਆ ਜਿਹੜੇ ਇਨਸੀਡੈਂਟ ਇਦਾਂ ਦੇ ਹੋ ਰਹੇ ਆ ਫਿਰ ਘੱਟ ਹੋਣਗੇ ਉਹ ਫਿਰ।
ਜੀ, ਜੀ ਜੀ।
ਸਰ, ਇੱਕ ਸਵਾਲ ਹੈ ਵੀ ਆਪਣੇ ਜਦੋਂ ਪਹਿਲਾਂ ਸੈਮੀਨਾਰ ਚੱਲਦੇ ਸੀ, ਸ਼ਾਮ ਦੇ 7-7 ਵਜੇ ਤੱਕ ਡਿਪਟੀ ਸਾਹਿਬ ਪਿੰਡਾਂ ਦੇ ਵਿੱਚ ਜਾਂਦੇ ਸੀ, ਸੈਮੀਨਾਰ ਲਾਉਂਦੇ ਸੀ। ਉਹ ਟਾਈਮ ਦੇ ਪਿੰਡਾਂ ਦੇ ਵਿੱਚ ਇਹਨਾਂ ਜਾ ਕੇ ਕਮੇਟੀਆਂ ਬਣਾਈਆਂ ਸੀ। ਕੋਈ ਐਸੇ ਵੀ ਪਿੰਡ ਹੈਗੇ ਨੇ, ਬੱਲੂਆਣਾ ਜਿਵੇਂ ਹੋ ਗਿਆ, ਫਲੀਆਂ ਵਾਲਾ ਹੋ ਗਿਆ, ਉੱਥੇ ਕੋਈ 95% ਜਿਹੜਾ ਫਰਕ ਪੈ ਚੁੱਕਿਆ ਹੈ। ਤੇ ਜਿਹੜੇ ਤੇ ਕਮੇਟੀਆਂ ਨਹੀਂ ਹੈਗੀਆਂ ਉੱਥੇ ਕੰਮ ਹੈ ਜਿਹੜਾ ਸਟਾਰਟ।
ਦੇਖੋ, ਕਮੇਟੀਆਂ ਵੀ ਲਗਭਗ ਸਾਰੀਆਂ ਬਣੀਆਂ ਵਾ, ਪਰ ਇਹਦੇ ਵਿੱਚ ਯਾਰ ਕਮੇਟੀਆਂ ਵੀ ਉਹ ਵੀ ਰੋਲ ਨਿਭਾਉਂਦੀਆਂ, ਪਰ ਉਸ ਤੋਂ ਜ਼ਿਆਦਾ ਰੋਲ ਜਿਹੜਾ ਬੱਚਿਆਂ ਦੇ ਪੇਰੈਂਟਸ ਦਾ ਵਾ।
ਜੀ।
ਜੇ ਪੇਰੈਂਟਸ ਸਪੋਰਟ ਕਰਨਗੇ ਫਿਰ ਅਸੀਂ ਵੀ ਕਾਫੀ ਹੱਦ ਤੱਕ ਜਿਹੜਾ ਕਾਮਯਾਬ ਹਾਸਲ ਹੋ ਜਾਣਾ, ਕਿਉਂਕਿ ਜਦੋਂ ਪੇਰੈਂਟਸ ਆ ਗਏ, ਬੱਚਿਆਂ ਦੇ ਮੈਡੀਸਨ ਲੈਣ ਲੱਗ ਪਏ ਤੇ ਆਪੇ ਜਿਹੜੀ ਉਹਦੀ ਡਿਮਾਂਡ ਵੀ ਘਟ ਗਈ, ਡਿਮਾਂਡ ਘਟ ਗਈ ਤੇ ਸਪਲਾਈ ਘਟ ਗਈ। ਸੋ ਇਸ ਤਰ੍ਹਾਂ ਕਰਕੇ ਇੱਕ ਸਰਕਲ ਹੈ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਹੀ ਇਹਦੇ ਵਿੱਚ ਐਫਰਟਸ ਕਰਨੇ ਪੈਣੇ ਆ।
ਤੇ ਸਰ, ਹੁਣ ਪੀਣ ਵਾਲਿਆਂ ਨੂੰ ਤੇ ਵੇਚਣ ਵਾਲਿਆਂ ਨੂੰ ਕੀ ਚੇਤਾਵਨੀ ਰਹੇਗੀ ਤੁਹਾਡੀ ਜੀ?
ਵੇਖੋ, ਪੀਣ ਵਾਲਿਆਂ ਨੂੰ ਤੇ ਇਹ ਅਸੀਂ ਕਹਿੰਦੇ ਤੁਸੀਂ ਨਾ ਇਹਨਾਂ ਤੋਂ ਇਹੋ ਜਿਹੇ ਕੰਮ ਕਰੋ। ਤੁਸੀਂ ਨਸ਼ਾ ਜੇ ਲੱਗ ਚੁੱਕਾ ਸਰੀਰ ਨੂੰ, ਆਓ ਤੁਸੀਂ ਸੈਂਟਰਾਂ ਦੇ ਵਿੱਚ ਆ ਕੇ ਦਾਖਲ ਹੋਵੋ, ਕੋਈ ਪੈਸਾ ਨਹੀਂ ਲੱਗਦਾ, ਕੋਈ ਕੁਛ ਨਹੀਂ ਲੱਗਦਾ, 10 ਮਿੰਟ ਦਾ ਕੰਮ ਹੈ, ਆ ਕੇ ਤੁਸੀਂ ਪਰਚੀ ਬਣਾਓ ਤੇ ਆਪਣੀ ਮੈਡੀਸਨ ਲੈ ਜਾਓ, 5-5 6-6 ਦਿਨ ਦੀ ਮੈਡੀਸਨ ਮਿਲ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ।
ਸੋ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਯੂਟਿਲਾਈਜ਼ ਕਰੋ ਯਾਰ, ਤੁਸੀਂ ਵੀ ਸਪਰੈਡ ਕਰੋ ਵੀ ਤੁਸੀਂ ਆਪ ਖੁਦ ਸੋਸਾਇਟੀ ਦੇ ਵਿਚਰਦੇ, ਭਾਵੇਂ ਸਾਡੇ ਕੋਲ 20 ਬੰਦੇ ਸਵੇਰੇ ਲਿਆਓ, ਅਸੀਂ ਉਸੇ ਟਾਈਮ ਐਡਮਿਸ਼ਨ ਕਰਾ ਦਾਂਗੇ ਉਹਨਾਂ ਦੀ।
ਸਰ, ਜੋ ਨੌਜਵਾਨ ਦੀ ਮੌਤ ਹੋਈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਪਿੰਡਾਂ 'ਚ ਨਾਂ ਦਿੱਤੇ ਗਏ ਨੇ ਇਹ ਨਸ਼ਾ ਵੇਚਦੇ ਨੇ, ਉਹਨਾਂ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾਵੇ?
ਵੇਖੋ, ਉਹਨਾਂ ਦੇ ਖਿਲਾਫ ਅਸੀਂ ਬਹੁਤ ਸਖਤ ਜਿਹੜਾ FIR ਦਰਜ ਕੀਤੀ, ਅਸੀਂ ਮਰਡਰ ਦੀ FIR ਦਰਜ ਕੀਤੀ ਉਹਨਾਂ ਤੇ ਕਿ ਉਹਨਾਂ ਨੇ ਇੱਕ ਡਰੱਗ ਦੇ ਕੇ ਬੰਦੇ ਨੂੰ ਜਿਹੜੀ ਡੈਥ ਹੋਈ ਆ। ਸੋ ਉਹਨਾਂ ਦੇ ਖਿਲਾਫ ਤੇ ਸਾਡੀ ਕਾਰਵਾਈ ਬਿਲਕੁਲ ਸਖਤ ਹੈ।
ਜੀ ਸਰ।